ਪੰਜਾਬ ਸਰਕਾਰ ਤੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਸਾਹਿਬ, ਉਹਨਾਂ ਦੇ ਤਹਿਤ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ, ਐਮਸੀ ਅੰਮ੍ਰਿਤਸਰ ਵੱਲੋਂ ਅਹ, ਇੱਕ ਡਰੱਗ ਸਮਗਲਰ ਦੀ ਅਹ, ਇੱਕ ਡਰੱਗ ਸਮਗਲਰ ਦਾ ਘਰ ਢਾਇਆ ਜਾ ਰਿਹਾ ਹੈ, ਜਿਹੜਾ ਕਿ ਇਲ ਗੋਟਨ ਡਰੱਗ ਮਨੀ ਨਾਲ ਅਹ, ਆਪਣਾ ਅਹ, ਬਣਾਇਆ ਹੋਇਆ ਸੀ। ਉਹਦਾ ਨਾਮ ਹੈ ਰਾਮ ਸਿੰਘ ਅਲਾਇਸ ਲੱਡੂ। ਉਹਦੇ ਉੱਪਰ ਤਿੰਨ ਪਰਚੇ ਹੈਗੇ ਆ ਜੀ ਐਨਡੀਪੀਐਸ ਦੇ ਤੇ ਆਪਣਾ ਤੇ ਦੋ ਪ੍ਰੀਵੈਂਟਿਵ ਐਕਸ਼ਨਸ ਵੀ ਹੋਏ ਆ, ਥਾਣੇ ਥਾਣਾ ਛੇਹਰਟਾ ਨੇ ਕੀਤੇ ਆ ਤੇ ਪਰਚੇ ਵੀ ਅ, ਥਾਣਾ ਛੇਹਰਟਾ ਦੇ ਹੀ ਹੈਗੇ ਆ। ਤੇ ਇਹਦੇ ਨਾਲ ਨਾਲ ਉਹਦਾ ਜਿਹੜਾ ਭਰਾ ਹੈਗਾ ਅ, ਗੁਰਪ੍ਰੀਤ, ਉੱਤੇ ਵੀ ਇੱਕ ਪਰਚਾ ਹੈਗਾ ਇਸੀ ਸਾਲ ਦਾ ਸੱਤ ਇੱਕ ਦੋ ਹਜ਼ਾਰ ਪੱਚੀ ਦਾ ਐਨਡੀਪੀਐਸ ਐਕਟ ਦਾ। ਤੇ ਜਿਹੜਾ ਰਾਮ ਸਿੰਘ ਹੈ, ਉਹ ਫਿਲਹਾਲ ਭਗੌੜਾ ਹੈ। ਤੇ ਜਦੋਂ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ, ਐਮਸੀ ਆਫਿਸ ਨੇ ਲਿਖ ਕੇ ਭੇਜਿਆ ਕਿ ਅਸੀਂ ਢਾਣੀ ਹੈ ਤੇ ਪੁਲਿਸ ਦੀ ਸਹਾਇਤਾ ਦੀ ਲੋੜ ਹੈ, ਤੇ ਮੈਂ ਖੁਦ ਆਪ ਆਇਆ ਅ, ਮੌਕਾ ਸੁਪਰਵਾਈਜ਼ ਕਰਨ।